ਕੀ ਪ੍ਰੋਬਲਮ ਆ ਗਈ ਸੀ?
ਹਾਰਟ ਦੀ ਆ ਗਈ ਸੀ।
ਅੱਛਾ, ਠੀਕ ਹੈ ਹੁਣ?
ਹੁਣ ਠੀਕ ਹੈ।
ਠੀਕ ਹੈ।
ਇੱਕ ਅੱਠ ਵਜੇ ਪਹੁੰਚਿਆ, ਦਸ ਵਜੇ ਨੂੰ ਉਹਨਾਂ ਨੇ ਬੰਬ ਕੱਢਦੀ, ਘੋੜਾ ਬਣਾ ਦਿੱਤਾ।
ਹੂੰ ਠੀਕ ਠੀਕ ਹੈ, ਚਲੋ ਵਧੀਆ ਗੱਲ ਹੈ।
ਤੇ ਹੁਣ ਵਧੀਆ।
ਠੀਕ।
ਉਦੋਂ ਗਾਂਹ ਤੁਹਾਨੂੰ ਪਤਾ ਹੀ ਫਿਰ ਸਹੀ ਸਹੀ ਟਾਈਮ ਲੱਗਦਾ ਹੀ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ। ਉਮਰ ਕਿੰਨੀ ਤੁਹਾਡੀ?
ਸਾਡੀ ਉਮਰ ਹੈ ਜੀ ਅਠੱਤਰ ਸਾਲ।
ਅਠੱਤਰ ਸਾਲ। ਚਲੋ ਠੀਕ ਹੈ, ਧੰਨਵਾਦ ਜੀ।
ਮੈਂ ਜੀ ਇਸ ਹਸਪੀਟਲ ਦੇ ਵਿੱਚ ਆਪਣੇ ਰਸੌਲੀ ਦੇ ਇਲਾਜ ਵਾਸਤੇ ਆਇਆ ਸੀਗਾ। ਦੋ ਚਾਰ ਦਿਨ ਪਹਿਲਾਂ ਮੈਂ ਡਾਕਟਰਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ, ਇਹਨਾਂ ਨੇ ਟਰੀਟਮੈਂਟ ਲਿਆ, ਸਾਰਾ ਕੁਝ ਕੀਤਾ ਨਾ, ਟੈਸਟ ਵਗੈਰਾ ਹੋਏ ਸਾਰੇ ਜੀ।
ਟੈਸਟ ਵਗੈਰਾ ਕੀਤੇ? ਹੂੰ।
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਥੇ ਐਡਮਿਟ ਕਰ ਲਿਆ ਅਤੇ ਕੋਈ ਤਕਲੀਫ ਨਹੀਂ ਮੈਨੂੰ।
ਹੂੰ।
ਆਪਰੇਸ਼ਨ ਹੋਇਆ, ਬਹੁਤ ਵਧੀਆ ਹੋਇਆ ਜੀ।
ਹੂੰ।
ਸਾਰੇ ਸਟਾਫ ਦਾ, ਜੋ ਜਿੰਨੇ ਵੀ ਡਾਕਟਰ ਨੇ ਇੱਥੇ, ਸਟਾਫ ਆ ਸਾਰਾ, ਬਹੁਤ ਹੀ ਮੈਂ ਇਹਨਾਂ ਦਾ ਸਤਿਕਾਰ ਕਰਦਾ।
ਹੂੰ। ਹੂੰ। ਠੀਕ ਹੈ।
ਬਹੁਤ ਵਧੀਆ ਕੇਅਰ ਕਰ ਰਹੇ ਆ ਜੀ।
ਹੂੰ।
ਅਤੇ ਅੱਗੇ ਤੋਂ ਵੀ ਮੈਂ ਤਾਂ ਕਹਿੰਦਾ ਲਾਗੇ ਲਾਗੇ ਜਿਹੜੇ ਕੋਈ ਨੇੜੇ ਤੇੜੇ ਜਾਂ ਦੂਰ ਦੇ ਵੀ ਕੋਈ ਮਰੀਜ਼ ਆਇਆ, ਇਸ ਹਸਪ ਹਸਪਤਾਲ ਦੇ ਵਿੱਚ ਆ ਕੇ ਸਹੂਲਤਾਂ ਲੈਣ।
ਹੂੰ।
ਬਹੁਤ ਵਧੀਆ ਸਹੂਲਤਾਂ ਜੀ ਇਸ ਇਸ ਹਸਪੀਟਲ ਦੀਆਂ, ਨਾਲੇ ਸਸ ਨਾਲੇ ਸਸਤਾ ਹਸਪੀਟਲ ਆ ਜੀ।
ਹੂੰ। ਵਧੀਆ। ਹੂੰ।
ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਖਰਚੇ ਵਾਲੀ ਨਹੀਂ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹੋਏ ਹਾਂ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼-ਕੇ, ਜ਼ਿਲ੍ਹਾ ਫ਼ਿਰੋਜ਼ਪੁਰ, ਜਿੱਥੇ ਕਿ ਬਹੁਤ ਵੱਡਾ ਇੱਕ ਹਸਪੀਟਲ, ਇਲਾਕੇ ਦਾ ਹਸਪੀਟਲ ਕਹਿ ਸਕਦੇ ਹਾਂ, ਹਸਪਤਾਲ ਖੁੱਲਿਆ ਹੈਗਾ। ਸੋ ਪਿਛਲੇ ਡੇਢ ਦੋ ਮਹੀਨੇ ਤੋਂ ਲਗਾਤਾਰ ਸੇਵਾਵਾਂ ਆਪਣੀਆਂ ਜਿਹੜਾ ਇਹ ਸੇਵਾਵਾਂ ਹਸਪੀਟਲ ਦੇ ਰਿਹਾ ਹੈਗਾ। ਸੋ ਇੱਥੇ ਅੱਜ ਅਸੀਂ ਗੱਲਬਾਤ ਕੀਤੀ, ਹਰੇਕ ਤਰ੍ਹਾਂ ਦਾ ਇਲਾਜ, ਹਰੇਕ ਤਰ੍ਹਾਂ ਦਾ ਆਪਰੇਸ਼ਨ, ਭਾਵੇਂ ਉਹ ਜਨਰਲ ਮੈਡੀਸਨ ਹੈਗੀ ਹੈ, ਹਰੇਕ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ, ਐਂਬੂਲੈਂਸ ਤੋਂ ਲੈ ਕੇ ਹਰੇਕ ਤਰ੍ਹਾਂ ਦੇ ਇੱਥੇ ਇਲਾਜ ਕੀਤਾ ਜਾਂਦਾ ਹੈ। ਭਾਵੇਂ ਕੋਈ ਕਿਸੇ ਵੀ ਤਰ੍ਹਾਂ ਦੀ ਵਿਪਤਾ ਪੈਂਦੀ ਹੈ, ਚਲੋ ਪਰਮਾਤਮਾ ਨਾ ਕਰੇ, ਵਿਪਤਾ ਨਾ ਪਾਵੇ, ਰੋਡ ਐਕਸੀਡੈਂਟ ਤੋਂ ਲੈ ਕੇ ਵੱਡੇ ਤੋਂ ਵੱਡਾ ਆਪਰੇਸ਼ਨ, ਛੋਟੇ ਤੋਂ ਛੋਟਾ ਆਪਰੇਸ਼ਨ, ਹਰੇਕ ਤਰ੍ਹਾਂ ਦਾ ਇਲਾਜ ਇੱਥੇ ਡਾਕਟਰਾਂ ਵੱਲੋਂ ਕੀਤਾ ਜਾਂਦਾ। ਸੋ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਅਸੀਂ ਪਹੁੰਚੇ ਹਾਂ। ਇੱਥੇ ਅਸੀਂ ਗੱਲਬਾਤ ਕਰਦੇ ਹੈਗੇ ਡਾਕਟਰ ਸਾਹਿਬਾਨਾਂ ਦੇ ਨਾਲ ਵੀ, ਹੋਰ ਵੀ ਇੱਥੇ ਮਰੀਜ਼ਾਂ ਦੇ ਨਾਲ ਵੀ ਗੱਲ ਕੀਤੀ ਹੈਗੀ, ਉਹਨਾਂ ਦਾ ਅਸੀਂ ਫੀਡਬੈਕ ਲਈ ਹੈਗੀ। ਸੋ ਆਓ ਕਰਦੇ ਹਾਂ ਗੱਲਬਾਤ।
Doctor Atif Hussain from Srinagar, G M C Srinagar से मैंने एम एम डी किया है। तो आज ये हमारे पास आया था एक पेशेंट जिसकी एक सिस्ट थी लेफ्ट ऑक्सीपिटल साइड से और इसको ये बीस साल से थी और आज इसको मतलब तकलीफ दे रही थी, कभी कभी वहाँ बीच में पेन हो रही थी और इसको ये उंगली लगाने में थोड़ी ये हो रही थी प्रॉब्लम्स। तो हमारे पास आए ये ये प्रॉब्लम लेके, तो उसके बाद हमने इसको ऑपरेट किया है और हमने वो सेबेशियस सिस्ट इसको निकाल दिया है। अब patient post op day first first post op day पे आज पेशेंट बिल्कुल फाइन है और आज हम इसको डिस्चार्ज करें यहाँ से, बिल्कुल फिट है पेशेंट। और आगे भी अगर किसी को ऐसे कोई प्रॉब्लम होंगी, वो यहाँ पे आ सकते हैं और उनको हम मैनेज करेंगे अकॉर्डिंगली।
ਇਹ ਪੇਸ਼ੈਂਟ ਬਚਿੱਤਰ ਸਿੰਘ ਸਾਡੇ ਕੋਲ ਦੋ ਦਿਨ ਪਹਿਲਾਂ ਤੋਂ ਦਾਖਲ ਹੋਏ ਸੀ। ਇਹਨਾਂ ਨੂੰ ਅੱਜ ਤੋਂ ਵੀਹ ਸਾਲ ਪਹਿਲਾਂ ਇਹਨਾਂ ਦੇ ਸਿਰ ਦੇ ਵਿੱਚ ਇੱਕ ਗੰਢ ਬਣੀ ਸੀ।
ਗੰਢ ਬਣਨ ਦੇ ਕਾਰਨ ਉਹ ਹੌਲੀ ਹੌਲੀ ਵੱਡੀ ਹੋਣ ਦੇ ਕਾਰਨ ਕਾਫੀ ਵੱਡੀ ਹੋ ਗਈ। ਇਹਨਾਂ ਦਾ ਕੱਲ ਅਸੀਂ ਆਪਰੇਟ ਕੀਤਾ ਸੀ, ਜਿਹੜੀ ਸਿਰ ਦੇ ਵਿੱਚੋਂ ਰਸੌਲੀ ਕੱਢੀ, ਜਿਹਨੂੰ ਸਿਸਟ ਕਹਿੰਦੇ ਆ, ਤੇ ਉਹ ਕੱਢੀ ਆ ਤੇ ਹੁਣ ਇਹਨਾਂ ਨੂੰ ਡਿਸਚਾਰਜ ਕਰਨ ਲੱਗੇ ਆ। ਪੇਸ਼ੈਂਟ ਬਚਿੱਤਰ ਸਿੰਘ ਹੁਣ ਬਿਲਕੁਲ ਠੀਕ ਠਾਕ ਆ। ਹੁਣ ਪੇਸ਼ੈਂਟ ਤੋਂ ਵੀ ਪੁੱਛਿਆ ਜਾਵੇ ਵੀ ਇਹਨਾਂ ਦੀ ਹਾਲਤ ਕਿੱਦਾਂ ਹੈਗੀ।
ਹੂੰ ਠੀਕ ਹੈ, ਵਧੀਆ ਰਿਹਾ ਜੀ ਸਾਰਾ ਆਪਰੇਸ਼ਨ ਵਗੈਰਾ?
ਹਾਂਜੀ ਹਾਂਜੀ ਬਿਲਕੁਲ ਆਪਰੇਸ਼ਨ ਵਧੀਆ ਰਿਹਾ।
ਠੀਕ ਹੈ ਜੀ।
ਤੇ ਇਹ ਅਸੀਂ ਆਪਦੇ ਇਲਾਕੇ ਨੂੰ ਜਿਹੜਾ ਇਹਨਾਂ ਦਾ ਆਪਰੇਟ ਸੀਗਾ ਜਾ ਕੇ ਲੁਧਿਆਣੇ ਦੇ ਆਸ-ਪਾਸ ਵੱਡੇ ਹਸਪਤਾਲਾਂ ਦੇ ਵਿੱਚ ਹੋਣਾ ਸੀ, ਉਹ ਅਸੀਂ ਇਹਨਾਂ ਨੂੰ ਇਹਨਾਂ ਦੇ ਅਹ, ਘਰ ਦੇ ਨੇੜੇ ਹੀ, ਮਤਲਬ ਆਪਦੇ ਪਿੰਡਾਂ ਦੇ ਨੇੜੇ ਲੋਕਲ ਅਸੀਂ ਜਿਹੜਾ ਕਿ ਇਹਨਾਂ ਦਾ ਐਡਾ ਵੱਡੀ ਸਰਜਰੀ ਕਰਕੇ ਜਿਹੜੀ ਰਸੌਲੀ ਕੱਢੀ ਹੈ ਸਿਰ ਦੇ ਵਿੱਚ।
ਹੂੰ ਠੀਕ ਠੀਕ ਠੀਕ। ਅ, ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਬਚੱਤਰਾ ਸਿੰਘ ਜੀ, ਪਿੰਡ ਕੁਤਬਦੀਨ ਵਾਲਾ।
ਠੀਕ ਹੈ, ਠੀਕ ਹੈ ਜੀ।
ਮੈਂ ਜੀ ਇਸ ਹਸਪੀਟਲ ਦੇ ਵਿੱਚ ਆਪਣੇ ਰਸੌਲੀ ਦੇ ਇਲਾਜ ਵਾਸਤੇ ਆਇਆ ਸੀਗਾ। ਦੋ ਚਾਰ ਦਿਨ ਪਹਿਲਾਂ ਮੈਂ ਡਾਕਟਰਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ, ਇਹਨਾਂ ਨੇ ਟਰੀਟਮੈਂਟ ਲਿਆ, ਸਾਰਾ ਕੁਛ ਕੀਤਾ ਨਾ, ਟੈਸਟ ਵਗੈਰਾ ਹੋਏ ਸਾਰੇ ਜੀ।
ਟੈਸਟ ਵਗੈਰਾ ਕੀਤੇ? ਹੂੰ
ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਥੇ ਐਡਮਿਟ ਕਰ ਲਿਆ ਅਤੇ ਕੋਈ ਤਕਲੀਫ ਨਹੀਂ ਮੈਨੂੰ, ਆਪਰੇਸ਼ਨ ਹੋਇਆ ਬਹੁਤ ਵਧੀਆ ਹੋਇਆ ਜੀ।
ਹੂੰ ਹੂੰ ਹੂੰ
ਸਾਰੇ ਸਟਾਫ ਦਾ, ਜੋ ਜਿੰਨੇ ਵੀ ਡਾਕਟਰ ਨੇ ਇੱਥੇ ਸਟਾਫ ਆ ਸਾਰਾ, ਬਹੁਤ ਹੀ ਮੈਂ ਇਹਨਾਂ ਦਾ ਸਤਿਕਾਰ ਕਰਦਾ, ਬਹੁਤ ਵਧੀਆ ਕੇਅਰ ਕਰ ਰਹੇ ਆ।
ਹੂੰ ਠੀਕ ਹੈ। ਹੂੰ
ਅਤੇ ਅੱਗੇ ਤੋਂ ਵੀ ਮੈਂ ਤਾਂ ਕਹਿੰਦਾ ਲਾਗੇ ਲਾਗੇ ਜਿਹੜੇ ਕੋਈ ਨੇੜੇ ਤੇੜੇ ਜਾਂ ਦੂਰ ਦੇ ਵੀ ਕੋਈ ਮਰੀਜ਼ ਆਇਆ, ਇਸ ਹਸਪ ਹਸਪਤਾਲ ਦੇ ਵਿੱਚ ਆ ਕੇ ਸਹੂਲਤਾਂ ਲੈਣ।
ਹੂੰ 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 ਵਧੀਆ।
ਬਹੁਤ ਵਧੀਆ ਸਹੂਲਤਾਂ ਜੀ ਇਸ ਇਸ ਹੋਸਪਿਟਲ ਦੀਆਂ, ਨਾਲੇ ਸਸ ਨਾਲੇ ਸਸਤਾ ਹੋਸਪਿਟਲ ਆ ਜੀ, ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਖਰਚੇ ਵਾਲੀ ਨਹੀਂ ਗੱਲ ਨਹੀਂ।
ਹੂੰ ਤੇ ਵਧੀਆ ਪ੍ਰਬੰਧ ਹੈ ਜੀ?
ਬਿਲਕੁਲ ਜੀ ਵਧੀਆ, ਮੈਂ ਤਾਂ ਬਿਲਕੁਲ ਠੀਕ ਹਾਂ ਜੀ।
ਹੂੰ ਇਹ ਬੀਤੀ ਰਾਤ ਆਪਰੇਸ਼ਨ ਹੋਇਆ, ਸ਼ਾਮ ਹੋਇਆ ਕੱਲ੍ਹ?
ਹਾਂਜੀ, ਬਿਲਕੁਲ ਬਹੁਤ ਵਧੀਆ ਕੇਅਰ ਕਰਦੇ ਡਾਕਟਰ ਸਾਰੇ ਜੀ, ਸਾਰਾ ਸਟਾਫ ਬਹੁਤ ਵਧੀਆ, ਵਧਾਈ ਦੇ ਪਾਤਰ ਹੈ ਸਾਰੇ ਡਾਕਟਰ।
ਠੀਕ ਠੀਕ। ਧੰਨਵਾਦ ਜੀ, ਧੰਨਵਾਦ। ਠੀਕ ਹੈ, thank you ਜੀ।
ਨਹੀਂ ਨਹੀਂ ਬੋਲੋ, ਆਓ ਕੋਲੇ ਪੇਸ਼ੈਂਟ ਹੈਗਾ, ਆਓ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ doctor Davinder Singh, Amanjit multi specialist hospital Arifke, ਮੈਂ ਐਜ਼ ਅ ਮੈਡੀਕਲ ਅਫਸਰ ਦੀ ਡਿਊਟੀ ਕਰ ਰਿਹਾ। ਇਹ ਸਾਡੇ ਕੋਲ ਕੱਲ੍ਹ ਪੇਸ਼ੈਂਟ ਐਮਰਜੈਂਸੀ ਬੇਸ 'ਤੇ ਆਇਆ ਸੀ। Patient D C M P patient failure ਵਿੱਚ ਆਇਆ ਸੀ। ਔਨ ਅਰਾਈਵਲ ਇਸਕੀ ਸੈਚੂਰੇਸ਼ਨ ਸੈਵਨਟੀ ਥੀ। ਪੇਸ਼ੈਂਟ ਨੂੰ ਬਹੁਤ ਜ਼ਿਆਦਾ ਪਲਮਨਰੀ ਐਡੀਮਾ ਸੀ। ਪੇਸ਼ੈਂਟ ਨੂੰ ਅਸੀਂ ਕੰਜ਼ਰਵੇਟਿਵ ਮੈਨੇਜਮੈਂਟ ਦੇ ਕੇ, ਡਾਇਯੂਰੈਟਿਕ ਦੇ ਕੇ ਪੇਸ਼ੈਂਟ ਨੂੰ ਹੁਣ ਸਟੇਬਲ ਕੀਤਾ ਹੈਗਾ। ਪੇਸ਼ੈਂਟ ਹੁਣ ਬਿਲਕੁਲ ਸਟੇਬਲ ਹੈ। ਅੱਜ ਕੱਲ੍ਹ ਅੱਜ ਸਾਡਾ ਪਲਾਨ ਹੈਗਾ ਕਿ ਪੇਸ਼ੈਂਟ ਨੂੰ ਮੋਸਟਲੀ ਅਸੀਂ ਅੱਜ ਡਿਸਚਾਰਜ ਕਰ ਦਿੱਤਾ ਜਾਏਗਾ।
ਠੀਕ
ਪੇਸ਼ੈਂਟ ਹੁਣ ਬਿਲਕੁਲ ਸਟੇਬਲ ਹੈ। ਬਾਕੀ ਤੁਸੀਂ ਪੇਸ਼ੈਂਟ ਕੋਲੋਂ ਪੁੱਛ ਸਕਦੇ ਹੋ।
ਠੀਕ। ਹੋਰ ਬਾਪੂ, ਠੀਕ ਠਾਕ?
ਠੀਕ ਠਾਕ ਜੀ।
ਕਿਹੜਾ ਪਿੰਡ ਜੀ?
ਬਸਤੀ ਖਾਨ ਕੇ।
ਅੱਛਾ, ਕੀ ਪ੍ਰੋਬਲਮ ਆ ਗਈ ਸੀ?
ਹਾਰਟ ਦੀ ਆ ਗਈ ਸੀ।
ਅੱਛਾ, ਠੀਕ ਹੈ ਹੁਣ?
ਹੁਣ ਠੀਕ ਹੈ।
ਠੀਕ ਹੈ।
ਇੱਕ ਅੱਠ ਵਜੇ ਪਹੁੰਚਿਆ, ਦਸ ਵਜੇ ਨੂੰ ਇਹਨਾਂ ਨੇ ਬੰਬ ਕੱਢਦੀ ਘੋੜਾ ਬਣਾ ਦਾ
ਹੂੰ ਠੀਕ ਠੀਕ ਹੈ, ਚਲੋ ਵਧੀਆ ਗੱਲ ਹੈ।
ਤੇ ਹੁਣ ਵਧੀਆ।
ਠੀਕ।
ਉਦੋਂ ਗਾਂਹ ਤੁਹਾਨੂੰ ਪਤਾ ਹੀ ਫਿਰ ਸਹੀ ਸਹੀ ਟਾਈਮ ਲੱਗਦਾ ਹੀ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ। ਉਮਰ ਕਿੰਨੀ ਤੁਹਾਡੀ?
ਸਾਡੀ ਉਮਰ ਹੈ ਜੀ ਅਠੱਤਰ ਸਾਲ।
ਅਠੱਤਰ ਸਾਲ। ਚਲੋ ਠੀਕ ਹੈ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor ਅਮਨਜੀਤ, ਅਮਨਜੀਤ multi speciality hospital Arifke, ਜੋ ਕਿ ਆਰਿਫ਼-ਕੇ ਦੇ ਵਿੱਚ ਸਥਿਤ ਆ ਮੇਨ ਰੋਡ ਦੇ ਉੱਪਰ।
ਸਾਡੇ ਕੋਲੇ ਹਸਪੀਟਲ ਦੇ ਵਿੱਚ ਇਸ ਟਾਈਮ ਸਾਰੀਆਂ ਸੇਵਾਵਾਂ ਅਸੀਂ ਦੇ ਰਹੇ ਹਾਂ, ਜੋ ਕਿ ਦਿਲ ਦੇ ਰੋਗਾਂ ਦੀਆਂ, ਹਾਰਟ ਅਟੈਕ, ਜਿੰਨੇ ਵੀ ਆਪਰੇਸ਼ਨ ਇੱਥੇ ਸਾਡੇ ਕੋਲੇ ਹੁੰਦੇ ਪਏ ਆ। ਸਾਡੇ ਕੋਲੇ ਜਿਹੜੇ ਬੈਂਕਾਂ ਦੇ ਜਿੰਨੇ ਵੀ ਇੰਸ਼ੋਰੈਂਸ ਆ, ਉਹ ਸਾਰੇ ਚੱਲਦੇ ਆ ਸਾਡੇ ਕੋਲੇ ਇਸ ਟਾਈਮ। ਇਸ ਟਾਈਮ ਸਾਡੇ ਕੋਲੇ ਵੀਹ ਬੈੱਡਡ ਆਈਸੀਯੂ ਆ, ਐਮਰਜੈਂਸੀ ਆ। ਟੋਟਲ ਸਾਡੇ ਕੋਲੇ ਪੰਜਾਹ ਬੈੱਡ ਦਾ ਹਸਪਤਾਲ ਆ। ਐਂਬੂਲੈਂਸ ਸੇਵਾਵਾਂ ਨੇ ਸਾਡੇ ਕੋਲੇ। ਹੁਣ ਤੁਹਾਨੂੰ ਨਾਲ ਦੀ ਨਾਲ ਸਾਡੇ ਡਾਕਟਰ ਸਾਹਿਬ ਜਿਹੜੇ ਸਪੈਸ਼ਲਿਸਟ ਇਹਨਾਂ ਚੀਜ਼ਾਂ ਦੇ, ਤੁਹਾਨੂੰ ਨਾਲ ਦੀ ਨਾਲ ਦੱਸਣਗੇ। ਸਾਡੇ ਡਾਕਟਰ ਦਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਦਵਿੰਦਰ ਸਿੰਘ, ਮੈਂ ਅਮਨਜੀਤ ਮਲਟੀ ਸਪੈਸ਼ਲਿਸਟ ਹਸਪੀਟਲ ਆਰਿਫ਼-ਕੇ ਮੈਡੀਕਲ ਅਫਸਰ ਦੇ ਤੌਰ ਤੇ ਡਿਊਟੀ ਨਿਭਾ ਰਿਹਾ ਹਾਂ। ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਹੈ, ਜਿੱਦਾਂ ਦਿਲ ਦੇ ਰੋਗ, ਛਾਤੀ ਦੇ ਰੋਗ, ਠੀਕ ਹੈ, ਸ਼ੂਗਰ ਦੇ ਇਲਾਜ, ਹਰ ਤਰ੍ਹਾਂ ਦੀ ਬਿਮਾਰੀ ਦਾ ਇੱਥੇ ਸਾਡੇ ਕੋਲ ਆਪਰੇਸ਼ਨ ਵੀ ਕੀਤੇ ਜਾਂਦੇ ਨੇ। ਪਿੱਤੇ ਦਾ ਆਪਰੇਸ਼ਨ, ਰਸੌਲੀਆਂ ਦਾ ਆਪਰੇਸ਼ਨ, ਹਰਨੀਆਂ ਦਾ ਆਪਰੇਸ਼ਨ ਅਤੇ ਐਕਸੀਡੈਂਟਲ ਕੇਸ ਵੀ ਸਾਰੇ ਸਰਜਰੀ ਕੀਤੇ ਜਾਂਦੇ, ਹੱਡੀਆਂ ਦਾ ਵੀ ਆਪਰੇਸ਼ਨ ਕੀਤਾ ਜਾਂਦਾ ਹੈ। ਇੱਥੇ ਹਰ ਤਰ੍ਹਾਂ ਦੀ ਬਿਮਾਰੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਦਾ ਇੱਥੇ ਇਲਾਜ ਕੀਤਾ ਜਾਂਦਾ। ਇੱਥੇ ਚੌਵੀ ਆਰ ਡਾਕਟਰ ਅਵੇਲੇਬਲ ਹਨ ਅਤੇ ਚੌਵੀ ਆਰ ਹੀ ਅਮਰ ਐਮਰਜੈਂਸੀ ਸੇਵਾਵਾਂ ਅਵੇਲੇਬਲ ਹਨ। ਠੀਕ, ਬਾਕੀ ਡਾਕਟਰ
ਹਾਂਜੀ।
ਸਿਮਰਨ ਪਲੀਜ਼।
ਮੈਂ ਮੈਂ doctor Simran, physiotherapist, Amanjeet multi speciality hospital as a physiotherapist ਕੰਮ ਕਰ ਰਹੀ ਹਾਂ। ਕਿਸੇ ਵੀ ਤਰ੍ਹਾਂ ਦੇ ਗੋਡੇ ਦਰਦ, ਕਮਰ ਦਰਦ ਜਾਂ ਮੋਢਾ ਜਾਮ, ਕਿਸੇ ਵੀ ਤਰ੍ਹਾਂ ਦੀ ਬਿਮਾਰੀਆਂ ਤੁਸੀਂ ਸਾਡੇ ਤੋਂ ਇਲਾਜ ਕਰਵਾ ਸਕਦੇ ਹੋ।
ਹਸਪੀਟਲ ਕਿਹੜੀ ਜਗ੍ਹਾ ਮੌਜੂਦ ਹੈ ਜੀ?
ਹੋਸਪਿਟਲ ਆਰਿਫ਼ ਕੇ ਮੇਨ ਰੋਡ ਦੇ ਉੱਪਰ ਸਥਿਤ।
ਹੂੰ
मैं डॉक्टर आबिद हुसैन फ्राम श्रीनगर। मैं यहाँ पे अमनजीत मल्टी स्पेशलिटी हॉस्पिटल में एज गायनकोलॉजिस्ट काम करता हूँ। यहाँ पे हर किस्म की सहूलियात यहाँ पे अवेलेबल है, लाइक वजाइनल डिलीवरी होगी, सिजेरियन सेक्शन होगा, मायोमेक्टमी होगा और इनफर्टिलिटी वगैरह जो भी फीमेल में प्रॉब्लम पाई जाती है, गायनिकोलॉजिकल प्रॉब्लम, वो हम यहाँ पे मैनेज करते हैं।
ਠੀਕ ਹੈ। ਹਾਂਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੈਂ ਸਨਪ੍ਰੀਤ ਕੌਰ, ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ 'ਚ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੀ ਹਾਂ। ਸਾਡੇ ਹਸਪੀਟਲ ਦੇ ਵਿੱਚ ਗਾਇਨੀ ਦੇ ਰਿਗਾਰਡਿੰਗ ਜਿੰਨੀਆਂ ਵੀ ਔਰਤਾਂ ਦੀਆਂ ਬਿਮਾਰੀਆਂ ਹੈਗੀਆਂ, ਕਿਸੇ ਵੀ ਤਰੀਕੇ ਦੇ ਕੋਈ ਰਸੌਲੀ ਹੋਵੇ, ਉਹਨਾਂ ਦੇ ਬੱਚੇਦਾਨੀ ਵਿੱਚ ਰਸੌਲੀ ਹੋਵੇ, ਡਿਲੀਵਰੀਆਂ ਦੇ ਕੇਸ ਹੋਣ, ਸਿਜ਼ੇਰੀਅਨ ਕੇਸ ਹੋਣ, ਉਹ ਸਾਰੇ ਇੱਥੇ ਬੜੇ ਵਧੀਆ ਤਰੀਕੇ ਨਾਲ ਪੂਰੇ ਕੀਤੇ ਜਾਂਦੇ ਆ। ਸਾਡੇ ਜਿਹੜੇ ਡਾਕਟਰ ਹੈਗੇ ਇੱਥੇ ਚੌਵੀ ਸੱਤ ਇੱਥੇ ਅਵੇਲੇਬਲ ਹੁੰਦੇ ਆ। ਅਵੇਲੇਬਲ ਹੋਣ ਕਰਕੇ ਜਿਹੜੀ ਕੋਈ ਰਾਤ ਨੂੰ ਵੀ ਕੋਈ ਦਿੱਕਤ ਆਉਂਦੀ ਹੈ, ਕਿਸੇ ਵੀ ਫੀਮੇਲ ਨੂੰ, ਔਰਤਾਂ ਵਿੱਚ ਜਿਹੜੀ ਕੋਈ ਰਾਤ ਨੂੰ ਕੋਈ ਦਿੱਕਤ ਆਉਂਦੀ ਹੈ, ਉਹਦੀਆਂ ਸੇਵਾਵਾਂ ਬਹੁਤ ਜਲਦੀ ਤੋਂ ਜਲਦੀ ਪ੍ਰਦਾਨ ਕਰ ਸਕਦੇ ਹਾਂ ਅਸੀਂ।
ਹੂੰ
ਇਸ ਕਰਕੇ ਜਿਨ੍ਹਾਂ ਨੂੰ ਵੀ ਕੋਈ ਆਪਰੇਸ਼ਨ ਦੀ ਲੋੜ ਹੋਵੇ, ਸਿਜ਼ੇਰੀਅਨ ਹੋਵੇ, ਬੱਚੇ ਦੀ ਡਿਲੀਵਰੀ ਹੋਵੇ ਜਾਂ ਕੋਈ ਯੂਟਰਸ ਦੇ ਵਿੱਚ ਦਿੱਕਤ ਹੋਵੇ, ਬੱਚੇਦਾਨੀ ਵਿੱਚ ਕੋਈ ਪ੍ਰੋਬਲਮ ਹੋਵੇ, ਉਹਦੇ ਸਾਰੇ ਆਪਰੇਸ਼ਨ ਜਾਂ ਟਰੀਟਮੈਂਟ ਇੱਥੇ ਸਾਰੇ ਉਪਲਬਧ ਹੈ।
ਹਸਪੀਟਲ ਦਾ ਨਾਂ ਅਤੇ ਐਡਰੈਸ ਵਗੈਰਾ ਦੱਸ ਦਿਓ ਜੀ।
Hospital Amanjit hospital, multi speciality hospital, Arif K ਵਿੱਚ ਮੌਜੂਦ ਹੈ, Opposite police station.
ਹੂੰ ਠੀਕ ਹੈ ਡਾਕਟਰ ਸਾਹਿਬ। Okay, ਹਾਂਜੀ।
ਅੱਜ ਕੱਲ੍ਹ ਔਰਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਦਿੱਕਤ ਵੇਖਣ ਨੂੰ ਮਿਲ ਰਹੀ ਹੈ ਬਾਂਝਪਨ ਦੀ, ਜਿਹਨੂੰ ਆਪਾਂ ਇਨਫਰਟੀਲਿਟੀ ਵੀ ਕਹਿੰਦੇ ਆ। ਉਹਦੇ ਵੀ ਟਰੀਟਮੈਂਟ ਇੱਥੇ ਬਹੁਤ ਵਧੀਆ ਤਰੀਕੇ ਨਾਲ ਦਿੱਤਾ ਜਾਂਦਾ ਹੈ। ਉਸ ਤੋਂ ਇਲਾਵਾ ਹੋਰ ਜਿੰਨੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਹੈ ਫੀਮੇਲਸ ਦੀਆਂ, ਔਰਤਾਂ ਦੀਆਂ, ਹਰ ਇੱਕ ਤਰੀਕੇ ਦੀਆਂ ਸੇਵਾਵਾਂ ਇੱਥੇ ਉਪਲਬਧ ਹੈ।
ਇਹ ਹਸਪਤਾਲ ਦੇ ਵਿੱਚ ਜਿਹੜੀਆਂ ਅਸੀਂ ਹੋਰ ਸੇਵਾਵਾਂ ਵੀ ਤੁਹਾਨੂੰ ਦੱਸ ਰਹੇ ਹਾਂ, ਜਿੱਦਾਂ ਕਿ ਹਸਪਤਾਲ ਦੇ ਵਿੱਚ ਇੱਕ ਤਾਂ ਇਹ ਏਰੀਏ ਦਾ ਸਭ ਤੋਂ ਵੱਡਾ ਹਸਪਤਾਲ ਆ। ਸਾਨੂੰ ਜਿਹੜੀਆਂ ਇਹ ਸੇਵਾਵਾਂ ਜਿਹੜੀਆਂ ਇੱਥੋਂ ਅੱਗੇ ਤੀਹ ਕਿਲੋਮੀਟਰ ਦੇ ਆਸ-ਪਾਸ ਜਾ ਕੇ ਹਸਪਤਾਲਾਂ ਦੇ ਵਿੱਚੋਂ ਲੈਣੀਆਂ ਪੈਂਦੀਆਂ ਸੀ, ਹੁਣ ਸਾਨੂੰ ਆਪਣੇ ਇਲਾਕੇ ਦੇ ਵਿੱਚ ਹੀ ਸਾਰੀਆਂ ਸਹੂਲਤਾਂ ਮਿਲਣ ਲੱਗ ਪਈਆਂ ਨੇ। ਜਿੱਦਾਂ ਕਿ ਸਾਡੇ ਕੋਲੇ ਵੈਂਟੀਲੇਟਰ ਮਸ਼ੀਨਾਂ, ਸਾਹ ਦੇਣ ਵਾਲੀਆਂ ਮਸ਼ੀਨਾਂ, ਜਿਹੜੀਆਂ ਸਾਨੂੰ ਅੱਗੇ ਜਾ ਕੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਮਿਲਦੀਆਂ ਸੀ, ਉਹ ਮਸ਼ੀਨਾਂ ਸਾਡੇ ਕੋਲੇ ਮੌਜੂਦ ਆ। ਨਾਲ ਪਲੱਸ ਸਾਡੇ ਕੋਲ ਵੈਂਟੀਲੇਟਰ ਛੋਟੇ ਬੱਚਿਆਂ ਵਾਲੇ ਵੀ ਆ, ਜਿਹੜੇ ਸਾਹ ਲੈਣ ਦੀ ਕਿਸੇ ਵੀ ਪ੍ਰੋਬਲਮ ਆ ਜਾਂਦੀ ਬੱਚੇ ਨੂੰ, ਡਿਲੀਵਰੀ ਟਾਈਮ ਪ੍ਰੋਬਲਮ ਆ ਜਾਏ, ਕਿਸੇ ਟਾਈਮ ਵੀ ਆ ਜਾਏ, ਉਹ ਸਾਡੇ ਕੋਲੇ ਵੈਂਟੀਲੇਟਰ ਮਸ਼ੀਨਾਂ ਵੀ ਮੌਜੂਦ ਆ। ਸਾਡੇ ਕੋਲੇ ਡਿਜੀਟਲ ਐਕਸਰੇ ਦੀ ਮਸ਼ੀਨਾਂ ਵੀ ਮੌਜੂਦ ਆ। ਹੋਰ ਸਾਡੇ ਕੋਲੇ ਨਾਲ ਦੀ ਨਾਲ ਅਸੀਂ ਅਲਟਰਾਸਾਊਂਡ ਮਸ਼ੀਨ ਦਾ ਵੀ ਅਸੀਂ ਮਤਲਬ ਪਲਾਨ ਬਣਾਉਂਦੇ ਪਏ ਹਾਂ ਵੀ ਥੋੜ੍ਹੇ ਟਾਈਮ ਦੇ ਵਿੱਚ ਅਲਟਰਾਸਾਊਂਡ ਵੀ ਅਸੀਂ ਆਪਦੇ ਏਰੀਏ ਨੂੰ ਮੁਹੱਈਆ ਕਰਾਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।